ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਇੱਕ ਦੋ ਗੱਲਾਂ ਤੁਹਾਡੇ ਨਾਲ ਕੀਤੀਆਂ ਜਾਣ, ਜਿਹੜੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਚੀਜ਼ਾਂ ਵੇਖਦੇ ਹੋ। ਅਮ, ਤੁਸੀਂ ਕਿਸੇ ਵੀ ਸੋਸ਼ਲ ਮੀਡੀਆ ਤੇ ਜਾਂਦੇ ਹੋ, ਤੁਸੀਂ ਜਦੋਂ ਵੀ ਆਪਣਾ ਫੋਨ ਖੋਲ੍ਹਦੇ ਹੋ, YouTube ਦੇਖਦੇ ਹੋ ਜਾਂ ਕੋਈ ਹੋਰ ਅ, ਆਪਣੇ ਫੇਸਬੁੱਕ ਤੇ ਜਾਂਦੇ ਹੋ, ਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਤੁਹਾਨੂੰ ਵੇਖਣ ਨੂੰ ਮਿਲ ਗਿਆ। ਇੱਕ ਤੇ ਜਿਹੜਾ ਸੱਜਣ ਵੀ ਉੱਠਦਾ, ਉਹ ਤੁਹਾਡੇ ਵਾਲ ਕਾਲੇ ਕਰਨ ਦੇ ਲਈ ਤੁਹਾਨੂੰ ਦਵਾਈ ਬਣਾ ਕੇ ਦੱਸੀ ਜਾਂਦਾ, ਕੋਈ ਦੰਦਾਂ ਦੀ ਦਵਾਈ ਦੱਸੀ ਜਾਂਦਾ, ਕੋਈ ਅੱਖਾਂ ਦੀ ਦਵਾਈ ਦੱਸੀ ਜਾਂਦਾ, ਕੋਈ ਪੇਟ ਦੀਆਂ ਬਿਮਾਰੀਆਂ ਦੀ ਦੱਸੀ ਜਾਂਦਾ। ਉਹ ਯਾਰੋ, ਤੁਸੀਂ ਹੜ੍ਹ ਲਿਆਤਾ ਇਹਨਾਂ ਚੀਜ਼ਾਂ ਦੇ ਉੱਤੇ। ਕੀ ਤੁਸੀਂ ਸਾਰੇ ਡਾਕਟਰ ਫੇਲ ਕਰ ਦਿੱਤੇ? ਹਰ ਡਾਕਟਰ ਨੂੰ ਤੁਸੀਂ ਫੇਲ ਕਰ ਰਹੇ ਹੋ ਕਿ ਨਹੀਂ, ਇਹ ਦੇਸੀ ਨੁਸਖਾ ਅਪਣਾਓ, ਇਹ ਆਹ ਕਰੋ। ਖਾਣੇ ਬਣਾਈ ਜਾਂਦੀਆਂ ਕਈ ਮਾਤਾਵਾਂ ਭੈਣਾਂ, ਸਾਡਾ ਖਾਣਾ ਖਾਓ, ਇਹ ਪਰੌਂਠਾ ਇੱਦਾਂ ਬਣਾਉਂਦਾ, ਪਰੌਂਠਾ ਉੱਦਾਂ। ਲੇਡੀਜ਼ ਜਿਹੜੀ ਵੀ ਕਿਸੇ ਘਰ ਦੇ ਵਿੱਚ ਰਹਿੰਦੀ, ਉਹਨੂੰ ਪਤਾ ਪਰੌਂਠੇ ਕਿੱਦਾਂ ਬਣਾਉਣੇ ਆ। ਸੋਸ਼ਲ ਮੀਡੀਆ ਇਹਨਾਂ ਚੀਜ਼ਾਂ ਲਈ ਤਾਂ ਨਹੀਂ ਵਰਤਿਆ ਜਾਣਾ ਚਾਹੀਦਾ ਸੀ। ਸ਼ਾਇਦ ਤੁਹਾਨੂੰ ਸੋਸ਼ਲ ਮੀਡੀਆ ਤੋਂ ਬਹੁਤ ਪੈਸੇ ਆਉਂਦੇ ਹੋਣ, ਪਰ ਮਾਫ ਕਰਨਾ, ਅਸੀਂ ਕਾਵਾਂ ਰੌਲੀ ਪਾ ਲਈ ਸੋਸ਼ਲ ਮੀਡੀਆ ਤੇ। ਚੰਗੀਆਂ ਗੱਲਾਂ ਕਰੋ, ਕਿਸੇ ਨੂੰ ਗਿਆਨ ਦੀ ਗੱਲ ਦੱਸੋ। ਪੰਜਾਬੀ ਬੋਲੀ ਤੇ ਤੁਸੀਂ ਕੰਮ ਕਰਦੇ ਆ, ਪੰਜਾਬੀ ਬੋਲੀ ਤੇ ਗੱਲਬਾਤ ਕਰੋ। ਆਪਣੇ ਪੰਜਾਬ ਕਿੱਧਰ ਨੂੰ ਜਾ ਰਿਹਾ, ਉੱਤੇ ਗੱਲ ਕਰੋ। ਸਾਰਾ ਪੰਜਾਬ ਕੈਨੇਡਾ ਜਾ ਕੇ ਬੈਠ ਗਿਆ, ਆਸਟ੍ਰੇਲੀਆ 'ਚ ਚਲਾ ਗਿਆ, ਅਮ ਇੰਗਲੈਂਡ 'ਚ ਚਲਾ ਗਿਆ, ਹੁਣ ਉਹ ਕੈਨੇਡਾ ਤੋਂ ਅਮਰੀਕਾ ਨੂੰ ਭੱਜ ਰਹੇ ਆ ਤੁਸੀਂ। ਦੋ ਕਾਨੂੰਨ ਲਾਗੂ ਹੋ ਗਏ ਆ ਜੀ, ਇੱਕ ਜਿਹੜੇ ਨਾਰਦਰਨ ਬਾਰਡਰ ਤੋਂ ਆਉਂਦੇ, ਜਿਹੜੇ ਕੈਨੇਡਾ ਤੋਂ ਅਮਰੀਕਾ ਆ ਰਹੇ ਆ, ਇੱਕ ਸਾਊਥ ਬਾਰਡਰ ਤੇ ਜਿਹੜੇ ਮੈਕਸੀਕੋ ਵੱਲੋਂ ਆਉਂਦੇ, ਉਹਨਾਂ ਲਈ ਵੀ। ਉਹਨਾਂ ਕਾਨੂੰਨ ਬਣਿਆ ਨੂੰ ਸਾਲ ਹੋ ਚੱਲਿਆ। ਉਸ ਕਾਨੂੰਨ ਦੇ ਅਨੁਸਾਰ ਤੁਹਾਨੂੰ ਇੱਥੇ ਪੱਕੇ ਵੀ ਨਹੀਂ ਤੁਸੀਂ ਹੋ ਸਕਦੇ। ਤੁਹਾਨੂੰ ਉਹ ਪੁੱਛਿਆ ਜਾਏਗਾ ਕਿ ਤੁਸੀਂ ਜੇ ਮੈਕਸੀਕੋ ਰਾਹੀਂ ਆਏ ਤਾਂ ਮੈਕਸੀਕੋ 'ਚ ਕਿਉਂ ਨਹੀਂ ਪਹਿਲਾਂ ਪੋਲੀਟੀਕਲ ਸਟੇ ਲਈ? ਉੱਥੇ ਫੇਲ ਹੋ ਜਾਂਦਾ ਕੇਸ ਤੇ ਤੁਸੀਂ ਇੱਥੇ ਆਉਂਦੇ, ਫਿਰ ਸ਼ਾਇਦ ਉਹ ਕੰਸੀਡਰ ਕਰਨਗੇ, ਯਾਨੀ ਕਿ ਸੋਚਣਗੇ ਤੁਹਾਨੂੰ ਇੱਥੇ ਰਹਿਣ ਦੀ ਇਜਾਜ਼ਤ ਦੇਣੀ ਜਾਂ ਨਹੀਂ। ਕੈਨੇਡਾ ਤੋਂ ਜਿਹੜੇ ਬੱਚੇ ਵੀਜ਼ਾ ਲੈ ਕੇ ਆਏ ਸੀ ਪੜ੍ਹਨ ਦੇ ਲਈ, ਉਹ ਹੁਣ ਅਮਰੀਕਾ ਜਾ ਕੇ ਪੋਲੀਟੀਕਲ ਸਟੇ ਲੈ ਰਹੇ ਆ। ਕੀ ਅਮਰੀਕਨ ਗਵਰਨਮੈਂਟ ਨੂੰ ਤੁਸੀਂ ਇੰਨਾ ਸਮਝ ਲਿਆ ਕਿ ਉਹਨਾਂ ਨੂੰ ਪਤਾ ਨਹੀਂਗਾ ਕੁਝ ਵੀ ਤੁਹਾਡਾ, ਤੁਸੀਂ ਕੀ ਕਰਦੇ ਫਿਰਦੇ ਆ? ਜਿਹੜੀ ਮੰਡੀਰ ਪੰਜਾਬ ਤੋਂ ਚੱਲ ਕੇ ਇੱਥੇ ਨੂੰ ਆ ਰਹੀ ਆ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਮਰੀਕਾ ਦੁਨੀਆ ਦਾ ਬੈਸਟ ਕੰਟਰੀ ਆ। ਤੁਹਾਨੂੰ ਅਗਰ ਉਹ ਲੰਘਣ ਦੇ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਉਹਨੇ ਆਉਂਦਿਆਂ ਨੂੰ ਪੱਕੇ ਕਰ ਦੇਣਾ, ਤੁਹਾਨੂੰ ਪੱਕੀਆਂ ਪਕਾਈਆਂ ਦੇ ਦੇਣੀਆਂ।
ਤੁਸੀਂ ਪੜ੍ਹਾਈ ਦੇ ਤੌਰ ਤੇ ਕੈਨੇਡਾ 'ਚ ਆਏ ਸੀ, ਇੱਥੇ ਤੁਸੀਂ ਪੋਲੀਟੀਕਲ ਸਟੇ ਲੈ ਰਹੇ ਆ, ਕਿਹੜੇ ਬਿਹਾਫ ਦੇ ਉੱਤੇ? ਉਹ ਤੁਹਾਨੂੰ ਪੁੱਛਣਗੇ। ਪੜ੍ਹਨ ਤੁਸੀਂ ਕੈਨੇਡਾ ਆਏ ਸੀ, ਵੀਜ਼ਾ ਤੁਸੀਂ ਲੈ ਕੇ ਪੜ੍ਹਾਈ ਦਾ ਆਏ ਆ, ਇੱਥੇ ਤੁਸੀਂ ਆ ਕੇ ਪੋਲੀਟੀਕਲ ਸਟੇ ਦੱਸਣ ਆਏ ਆ। ਜਦੋਂ ਤੁਹਾਡੇ ਕੇਸ ਮੁੱਕ ਗਏ, ਜਿਹੜੇ ਪਿੱਛੇ ਤੁਸੀਂ ਦੋ ਦੋ ਖੇਤ ਰੱਖ ਕੇ ਆਏ ਆ, ਆਪਣੀਆਂ ਦੁਕਾਨਾਂ ਵੇਚ ਕੇ ਆਏ ਆ, ਆਪਣੇ ਮਾਂ-ਬਾਪ ਦੇ ਗਲ ਵਿੱਚ ਗੂਠਾ ਦੇ ਕੇ ਪੈਸੇ ਤੁਸੀਂ ਉਹਨਾਂ ਦੇ ਖਰਚਵਾ ਕੇ ਇੱਥੇ ਪਹੁੰਚੇ ਆ, ਕਦੀ ਤੁਸੀਂ ਆਪਣੇ ਆਪ ਨੂੰ ਸੋਚਿਆ ਕਿ ਤੁਸੀਂ ਉਸ ਕਾਬਲ ਹੈ ਵੀ ਕਿ ਨਹੀਂ? ਮੈਂ ਜੀ ਆਈਲੈਟ ਕੀਤੀ ਆ, ਦਸਵੀਂ ਪੜ੍ਹਿਆ ਬੱਚਾ ਕੀ ਹੁੰਦਾ? ਕੁਝ ਵੀ ਨਹੀਂ, ਉਹਨੂੰ ਕੁਝ ਪਤਾ ਨਹੀਂ ਲੱਗਦਾ ਕਿ ਮੈਂ ਕੀ ਪੜ੍ਹਿਆ ਕਿ ਨਹੀਂ ਪੜ੍ਹਿਆ। ਇਸੇ ਲਈ ਤੁਹਾਨੂੰ ਕੈਨੇਡਾ 'ਚ ਤਕਲੀਫਾਂ ਆ ਰਹੀਆਂ, ਇਸ ਲਈ ਆਸਟ੍ਰੇਲੀਆ 'ਚ ਤਕਲੀਫਾਂ ਆ ਰਹੀਆਂ। ਅਮਰੀਕਨ ਜਿਹੜੀ ਸਰਕਾਰ ਹੈ, ਇਹ ਵੀ ਕੋਈ ਨਿਆਣੀ ਨਹੀਂ ਹੈ, ਇਹਨਾਂ ਨੂੰ ਹਰ ਚੀਜ਼ ਦਾ ਪਤਾ। ਕੈਨੇਡਾ ਦੇ ਵਿੱਚ ਦੋ ਸਤੰਬਰ ਤੋਂ ਤੁਹਾਡੇ ਸਾਰੇ ਜਿੰਨੇ ਵੀ ਟੈਂਪਰੇਰੀ ਲੋਕ ਆਉਂਦੇ ਆ, ਉਹਨਾਂ ਨੂੰ ਅੱਗੇ ਪਰਮਿਟ ਦਿੱਤਾ ਜਾਂਦਾ ਸੀ, ਉਹ ਬੰਦ ਹੋ ਜਾਣੇ ਆ। ਤਕਰੀਬਨ ਸੱਤਰ ਅੱਸੀ ਹਜ਼ਾਰ ਬੰਦਾ ਡਿਪੋਰਟ ਹੋ ਸਕਦਾ ਹੈ। ਇਸੇ ਤਰ੍ਹਾਂ ਅਮਰੀਕਾ ਵਿੱਚ ਵੀ ਹੈ। ਜਿਹੜੇ ਇੱਥੇ ਦੋ ਕਾਨੂੰਨ ਬਣੇ ਆ, ਤੁਸੀਂ ਅਹ, ਕਿਰਪਾ ਕਰੋ ਇੰਟਰਨੈਟ ਤੇ ਜਾ ਕੇ ਉਹਨਾਂ ਕਾਨੂੰਨਾਂ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗੇ ਅਮਰੀਕਨ ਗਵਰਨਮੈਂਟ ਤੁਹਾਡੇ ਕੋਲੋਂ ਕੀ ਚਾਹੁੰਦੀ ਹੈ ਕਿ ਜਦੋਂ ਤੁਸੀਂ ਇੱਥੇ ਆਉਂਦੇ ਆ, ਤੁਹਾਡੇ ਕੋਲ ਕਿਹੜੇ ਡਾਕੂਮੈਂਟਸ ਚਾਹੀਦੇ ਨੇ। ਰਹੀ ਸੋਸ਼ਲ ਮੀਡੀਆ ਦੀ ਗੱਲ, ਸੋਸ਼ਲ ਮੀਡੀਆ ਤੇ ਕੋਈ ਔਰਤ ਗਾਲਾਂ ਕੱਢੀ ਜਾਂਦੀ ਆ, ਕੋਈ ਔਰਤ ਸਿੱਧੀਆਂ ਮਾਂ ਭੈਣ ਦੀਆਂ ਗਾਲਾਂ ਕੱਢਦੀ, ਪਿੱਛੇ ਆਦਮੀ ਖੜੇ ਆ, ਕਿਸੇ ਐਮਐਲਏ ਨੂੰ ਗਾਲਾਂ ਕੱਢਣ ਡਏ ਆ, ਕਿਸੇ ਪਿੰਡ 'ਚ ਐਮਐਲਏ ਆ ਗਏ। ਓ ਯਾਰੋ, ਤੁਸੀਂ ਤੇ ਐਮਐਲਏ ਜਿਤਾਏ ਆ ਸਾਰੇ, ਹੁਣ ਉਸੇ ਇਲਾਕੇ ਦੇ ਲੋਕ ਤੁਸੀਂ ਉਹਨਾਂ ਨੂੰ ਗਾਲਾਂ ਕੱਢਣ ਡਏ ਆ। ਤੁਹਾਡੀ ਮੱਤ ਵੱਜੀ ਆ? ਤੁਸੀਂ ਦੇਖਦੇ ਨਹੀਂ ਗੇ ਕਿ ਜਦੋਂ ਜਿਤਾਉਣ ਲੱਗਦੇ ਉਦੋਂ ਤੁਸੀਂ ਥੋਥੇ ਅਨਪੜ੍ਹ ਤਾਂ ਨਹੀਂ ਹੈਗੇ, ਪੜ੍ਹੇ ਲਿਖੇ ਲੋਕ ਆ ਤੁਸੀਂ। ਪੰਜਾਬ ਦੇ ਲੋਕ ਸਭ ਤੋਂ ਅਗਾਂਹ ਵਧੂ ਹੋਣੇ ਚਾਹੀਦੇ ਆ, ਪਰ ਤੁਸੀਂ ਸਭ ਤੋਂ ਪਿੱਛੇ ਚਲੇ ਗਏ ਆ। ਜਿੱਧਰ ਨੂੰ ਮੂੰਹ ਚੱਕਦੇ ਆ, ਵੋਟਾਂ ਪਾਈ ਜਾਂਦੇ ਆ। ਸਾਰੀ ਪਾਰਟੀ ਜਿਤਾਤੀ ਜਿਹੜੀ ਕਦੀ ਵੀ ਨਹੀਂ ਜਿੱਤੀ ਸੀ, ਨਿਆਣ ਬੁੱਧੀ ਵਾਲੇ ਵੀ ਜਿਤਾਤੇ ਤੁਸੀਂ, ਸਾਈਕਲਾਂ ਤੇ ਘੁੰਮਣ ਵਾਲੇ ਜਿਤਾਤੇ, ਕੋਈ ਸਾਈਕਲ ਠੀਕ ਕਰਦਾ, ਕੋਈ ਫੋਨ ਠੀਕ ਕਰਦਾ, ਉਹਨੂੰ ਤੁਸੀਂ ਐਮਐਲਏ ਬਣਾਤਾ। ਉਹ ਹੁਣ ਤੁਹਾਡੇ ਘਰਾਂ ਦੇ ਵਿੱਚ ਵੀ ਆ ਕੇ ਵੜਦੇ, ਤੁਹਾਡੇ ਕੋਲ ਪੈਸੇ ਮੰਗਦੇ ਆ, ਹਰ ਹਰ ਚੀਜ਼ ਦੇ ਕਹਿੰਦੇ ਆ। ਫਿਰ ਤੁਸੀਂ ਚੀਕਾਂ ਮਾਰਦੇ ਆ, ਫਿਰ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਰੌਲਾ ਪਾਉਂਦੇ ਆ, ਮੇਰੇ ਕੋਲ ਫਲਾਣੇ ਨੇ ਪੈਸੇ ਮੰਗ ਲਿਆ। ਮੇਰੇ ਤੁਹਾਡੀ ਖੁਦ ਦੀ ਅਕਲ ਨਹੀਂ ਕੰਮ ਕਰਦੀ ਕਿ ਤੁਸੀਂ ਕਿਸ ਦੇਸ਼ 'ਚ ਤੁਸੀਂ ਬੈਠੇ ਆ? ਪੰਜਾਬ ਨੂੰ ਮੋਹਰੀ ਕਹਿਣ ਡਏ ਆ, ਇਸ ਵੇਲੇ ਸਭ ਤੋਂ ਡੁੱਬ ਗਿਆ ਪੰਜਾਬ, ਸਭ ਤੋਂ ਪਿੱਛੇ ਚਲਾ ਗਿਆ। ਤੇ ਜਿਹੜੀਆਂ ਕਰਤੂਤਾਂ ਤੁਹਾਡੇ ਮੰਡੀਰ ਇੱਥੇ ਆ ਕੇ ਕਰਦੀ ਆ ਅਮਰੀਕਾ ਵਿੱਚ ਤੇ ਕੈਨੇਡਾ 'ਚ, ਹੁੱਕੇ ਲੈ ਲੈ ਕੇ ਬਾਹਰ ਬੈਠੇ ਆ ਘਰਾਂ ਦੇ, ਕੈਨੇਡਾ ਵਿੱਚ ਵੀ ਤੇ ਹੁਣ ਅਮਰੀਕਾ ਵਿੱਚ ਵੀ ਇੱਕ ਦੋ ਸ਼ਹਿਰਾਂ ਦੇ ਵਿੱਚ ਲੜਨਾ ਸ਼ੁਰੂ ਕਰਤਾ ਉਹਨਾਂ ਨੇ। ਇੱਕ ਕਮਿਊਨਿਟੀ ਦਾ ਦੂਜੀ ਕਮਿਊਨਿਟੀ ਨਾਲ ਲੜਾਈ ਹੋਣ ਲੱਗ ਗਈ, ਦੋਨੋਂ ਹਰਿਆਣੇ ਤੋਂ ਆਏ ਆ। ਬੜੀ ਸ਼ਰਮ ਦੀ ਗੱਲ ਹੈ। ਜੇ ਤੁਸੀਂ ਪੜ੍ਹੇ ਲਿਖੇ ਨਹੀਂ ਤਾਂ ਆ ਕੇ ਲੋਕਾਂ ਵੱਲ ਵੇਖ ਕੇ ਕੁਝ ਸਿੱਖ ਲਓ। ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਕੁਝ ਪਾਉਂਦੇ ਆ, ਇਹ ਸੋਚੋ ਕਿ ਤੁਹਾਡੀ ਕੌਮ ਦੀ ਕਿੰਨੀ ਕੁ ਇੱਜ਼ਤ ਬਣ ਰਹੀ, ਕਿੰਨੀ ਕੁ ਬਦਨਾਮੀ ਹੋ ਰਹੀ ਹੈ।
ਹਰ ਪਾਸੇ ਤੁਹਾਡੀ ਤੋਹੀ ਤੇ ਹੋਣ ਲੱਗ ਗਈ, ਤੁਸੀਂ ਫਿਰ ਵੀ ਢੀਠ ਦੇ ਢੀਠ ਹੀ ਆ। ਤੁਹਾਨੂੰ ਕੋਈ ਰੋਕ ਹੀ ਨਹੀਂ ਰਿਹਾ। ਜਿਹੜਾ ਤੁਹਾਨੂੰ ਰੋਕਦਾ, ਤੁਸੀਂ ਉਹਨਾਂ ਨੂੰ ਗਾਲੋ ਗਾਲੀ ਹੋ ਜਾਂਦੇ ਆ। ਕੋਈ ਗੱਲ ਨਹੀਂ, ਪਰ ਤੁਹਾਨੂੰ ਕੋਈ ਤਾਂ ਰੋਕੇਗਾ। ਸਰਕਾਰਾਂ ਤੁਹਾਨੂੰ ਡਿਪੋਰਟ ਕਰਨਗੀਆਂ, ਉਦੋਂ ਅਕਲ ਆ ਜਾਏਗੀ। ਹੁਣ ਨਹੀਂ ਆਈ ਤਾਂ ਉਦੋਂ ਆ ਜਾਏਗੀ। ਦਿੱਲੀ ਜਾ ਕੇ ਜਦੋਂ ਸੋਚੋਗੇ ਕਿ ਭਾਈ ਅਸੀਂ ਗਲਤੀਆਂ ਕੀਤੀਆਂ, ਤੁਹਾਨੂੰ ਇਹ ਦੇਸ਼ ਮੁੜ ਕੇ ਦਸ ਸਾਲ ਲਈ ਨਹੀਂ ਵੜਨ ਦੇਗਾ, ਨਾ ਕੈਨੇਡਾ ਵੜਨ ਦੇਗਾ, ਨਾ ਆਸਟ੍ਰੇਲੀਆ। ਸਮਾਂ ਤੁਸੀਂ ਚੰਗੇ ਲੋਕਾਂ ਦਾ ਵੀ ਰਾਹ ਬੰਦ ਕਰ ਦਿੱਤਾ। ਜੇ ਤੁਸੀਂ ਥੋੜੇ ਪੜ੍ਹੇ ਹੋ ਸੀਗੇ, ਆਪਣੀ ਸਿਆਣਪ ਨਾਲ ਲੈ ਕੇ ਆਉਣੀ ਚਾਹੀਦੀ ਸੀ ਕਿ ਭਾਈ ਅਸੀਂ ਥੋੜੇ ਪੜ੍ਹੇ ਆ, ਇੱਥੇ ਆ ਕੇ ਚੱਜ ਸਿੱਖ ਲਈਏ ਰਹਿਣ ਦਾ। ਤੁਸੀਂ ਚੱਜ ਕੋਈ ਨਹੀਂ ਸਿੱਖਿਆ, ਤੁਸੀਂ ਕੁਚੱਜੇ ਹੋ ਗਏ ਆ। ਹਰ ਪਾਸਿਓਂ ਗਾਲਾਂ ਪੈ ਰਹੀਆਂ, ਹਰ ਪਾਸਿਓਂ ਸੋਸ਼ਲ ਮੀਡੀਆ ਤੇ ਗਾਲਾਂ ਹੋ ਰਹੀਆਂ, ਗਾਲਾਂ ਭਰੀ ਜਾਂਦੇ ਆ। ਕੋਈ ਇਧਰ ਨੂੰ ਗੱਡੀ ਭਜਾ ਰਿਹਾ, ਕੋਈ ਉਧਰ ਨੂੰ ਭਜਾ ਰਿਹਾ, ਕੋਈ ਨਾਅਰੇ ਮਾਰ ਰਿਹਾ। ਚੰਗੀਆਂ ਵੀਡੀਓ ਵੀ ਹੋਣੀਆਂ ਚਾਹੀਦੀਆਂ, ਜਿਹੜੀ ਤੁਹਾਨੂੰ ਕੋਈ ਬੱਚਿਆਂ ਨੂੰ ਸਮਝਾ ਸਕੇ, ਕੋਈ ਵੱਡਿਆਂ ਨੂੰ ਸਮਝਾ ਸਕੇ। ਜਿਹੜੇ ਲੋਕ ਪੰਜਾਬ 'ਚ ਐਮਐਲਏ ਨੂੰ ਮਾਂ ਭੈਣ ਦੀਆਂ ਸਿੱਧੀਆਂ ਗਾਲਾਂ ਕੱਢਦੇ ਆ, ਉਹ ਯਾਰ ਉਹ ਕਿਹੜੇ ਲੋਕ ਹੈ ਜਿਹੜੇ ਫੇਸਬੁੱਕ ਤੇ ਜਾਂ ਤੁਸੀਂ ਯੂਟਿਊਬ ਤੇ ਪਾਈ ਜਾਂਦੇ ਆ? ਤੁਹਾਨੂੰ ਇੱਦਾਂ ਵੀ ਸ਼ਰਮ ਨਹੀਂ ਆਉਂਦੀ ਕਿ ਪੰਜਾਬੀ ਅਸੀਂ ਬਦਨਾਮ ਹੋ ਰਹੇ ਹਰ ਪਾਸੇ? ਕੌਣ ਰੋਕੇਗਾ ਤੁਹਾਨੂੰ? ਕੈਨੇਡਾ ਤੋਂ ਇੱਕ ਰੇਡੀਓ ਵਾਲਾ ਭਾਈ ਵਿਚਾਰਾ ਸਾਰਾ ਦਿਨ ਤੁਹਾਡੇ ਚੰਗਾ ਪ੍ਰੋਗਰਾਮ ਤੁਹਾਡੇ ਲਈ ਕਰਨਾ ਚਾਹੁੰਦਾ, ਤੁਹਾਨੂੰ ਚੰਗੀਆਂ ਗੱਲਾਂ ਦੱਸਦਾ, ਤੁਸੀਂ ਉਹਦੀ ਸੁਣ ਕੇ ਰਾਜੀ ਨਹੀਂ ਹੈਗੀ। ਜਿਹੜਾ ਬੰਦਾ ਸਾਰਾ ਦਿਨ ਨੰਗੇਜ ਦਿਖਾਉਂਦਾ, ਉਹਨੂੰ ਤੁਸੀਂ ਦੇਖਣਾ ਚਾਹੁੰਦੇ ਆ? ਮੈਂ ਤਾਂ ਔਰਤਾਂ ਤੋਂ ਹੈਰਾਨ ਆ, ਜਿਹੜੀਆਂ ਲੜਕੀਆਂ ਤੋਂ ਹੈਰਾਨ ਆ, ਆਪਣੀਆਂ ਧੀਆਂ ਭੈਣਾਂ ਤੋਂ ਹੈਰਾਨ ਆ, ਜਿਹੜੀਆਂ ਸਾਰਾ ਦਿਨ ਜਿਹਨੂੰ ਕਹਿੰਦੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ, ਆਪਣੇ ਅੰਗ ਦਿਖਾ ਦਿਖਾ ਕੇ ਦੰਦ ਕੱਢੀ ਜਾਂਦੀਆਂ, ਲੋਕ ਦੇਖੀ ਜਾਂਦੇ ਆ। ਇਹਨੂੰ ਦੋ ਹਜ਼ਾਰ ਮਿਲ ਗਿਆ ਜੀ, ਇਹਨੂੰ ਵਿਊ, ਇਹਨੂੰ ਦਸ ਲੱਖ ਮਿਲ ਗਿਆ, ਇਹਨੂੰ ਪੰਜ ਲੱਖ ਮਿਲ ਗਿਆ। ਹੱਦ ਹੋ ਗਈ ਤੁਹਾਡੇ ਵਾਲੀ। ਆਪਣੀਆਂ ਧੀਆਂ ਭੈਣਾਂ ਨੂੰ ਤੁਸੀਂ ਆਪ ਹੀ ਨਚਾਈ ਜਾਂਦੇ ਆ। ਕਿਸੇ ਦੀ ਸਕੀ ਭੈਣ ਹੋਊਗੀ, ਕਿਸੇ ਦੀ ਮਾਂ ਹੋਊ, ਕਿਸੇ ਦੀ ਧੀ ਹੋਏਗੀ, ਕਿਸੇ ਦੀ ਵਹੁਟੀ ਹੋਏਗੀ। ਸ਼ਰਮ ਆਉਂਦੀ ਹੈ ਜਦੋਂ ਤੁਹਾਡੀਆਂ ਇਹ ਚੀਜ਼ਾਂ ਅਸੀਂ ਦੇਖਦੇ ਹਾਂ। ਮੈਂ ਬੜੇ ਦਿਨਾਂ ਤੋਂ ਦੇਖ ਰਿਹਾ ਸੀ, ਮੇਰਾ ਮਨ ਸੀ ਕਿ ਯਾਰ ਕੌਣ ਸਮਝਾਵੇ ਇਹਨਾਂ ਨੂੰ, ਇੰਨਾ ਬਚਪਨਾ। ਪੰਜਾਬੀ ਏਦਾਂ ਦੇ ਤਾਂ ਕਦੀ ਵੀ ਨਹੀਂ ਸੀ। ਭਗਤ ਸਿੰਘ ਵਰਗੇ ਪੰਜਾਬੀ ਹੋਏ ਆ, ਜਿਨ੍ਹਾਂ ਨੇ ਆਪਣੇ ਦੇਸ਼ ਕੌਮ ਦੇ ਲਈ ਆਜ਼ਾਦ ਕਰਾਉਣ ਦੀਆਂ ਗੱਲਾਂ ਕੀਤੀਆਂ। ਸਰਦਾਰ ਕਰਤਾਰ ਸਿੰਘ ਸਰਾਭਾ ਹੋਏ ਆ, ਲਾਲਾ ਲਾਜਪਤ ਰਾਏ ਹੋਏ ਆ, ਪੰਜਾਬ ਦੇ ਹੋਰ ਨੌਜਵਾਨ ਹੋਏ ਆ, ਸਿੱਖ ਸਿੱਖਾਂ ਨੇ ਸਿੱਖੀ ਨੂੰ ਅੱਗੇ ਲਿਜਾਣ ਦੇ ਲਈ ਸੰਤ ਭਿੰਡਰਾਂ ਵਾਲੇ ਹੋਏ ਆ। ਉਹ ਤੁਹਾਨੂੰ ਸਿਖਾਉਂਦੇ ਚਲੇ ਗਏ ਕਿ ਸਾਡੀ ਕੌਮ ਕਿੰਨੀ ਮਾਰਸ਼ਲ ਕੌਮ ਹੋਣੀ ਚਾਹੀਦੀ ਹੈ। ਤੁਸੀਂ ਮਾਰਸ਼ਲ ਦਾ ਵੀ ਸੱਤਿਆਨਾਸ਼ ਕਰ ਦਿੱਤਾ। ਸਾਡੀਆਂ ਧੀਆਂ ਭੈਣਾਂ ਨੂੰ ਨਚਾ ਨਚਾ ਕੇ ਸਾਰਾ ਦਿਨ social media, social media, social media ਹੈ ਕੀ?
ਟਕੇ ਦੀ ਅਕਲ ਕਰੋ। ਸੋਸ਼ਲ ਮੀਡੀਆ ਇਹ ਚੀਜ਼ ਨਹੀਂ ਹੈਗੀ। ਸੋਸ਼ਲ ਮੀਡੀਆ ਤੇ ਉਹ ਦਿਖਾਣਾ ਸ਼ੁਰੂ ਕਰੋ ਜਿਹੜਾ ਤੁਹਾਡੇ ਸਮਾਜ ਨੂੰ ਚੰਗਾ ਬਣਾ ਸਕੇ, ਦੁਨੀਆ ਦੇ ਹਰ ਖਿੱਤੇ 'ਚ ਤੁਹਾਨੂੰ ਸੋਹਣਾ ਦਿਖਾ ਸਕੇ। ਕਿਉਂ ਤੁਸੀਂ ਉਹਨਾਂ ਦੀ ਬਜ਼ੁਰਗਾਂ ਦੀ ਵੀ ਪੱਤ ਲਾਹੁੰਦੇ ਫਿਰਦੇ ਆ? ਤੁਹਾਨੂੰ ਕਿਸੇ ਨੇ ਮੱਤ ਨਹੀਂ ਦਿੱਤੀ। ਲੋਕਾਂ ਵੱਲ ਦੇਖ ਕੇ ਲੈ ਲਓ। ਗੋਰਿਆਂ ਦੇ ਦੇਸ਼ 'ਚ ਆਏ ਆ, ਗੋਰਿਆਂ ਤੋਂ ਸਿੱਖ ਲਓ ਕੁਛ। ਇਹਨਾਂ ਨੇ ਸਾਨੂੰ ਮੱਤ ਸਿਖਾਈ ਆ, ਅਸੀਂ ਇਹਨਾਂ ਦੇਸ਼ਾਂ 'ਚ ਰਹਿਣ ਜੋਗੇ ਹੋਏ ਆ। ਹੁਣ ਤੁਹਾਨੂੰ ਮੌਕਾ ਮਿਲਿਆ, ਤੁਸੀਂ ਰਹਿਣ ਵਾਲੇ ਕੰਮ ਹੀ ਕੋਈ ਨਹੀਂ ਕਰਦੇ। ਜਿਸ ਦਿਨ ਡਿਪੋਰਟ ਹੋ ਗਏ ਜਾਂ ਜਿਸ ਦਿਨ ਜਹਾਜ਼ 'ਚ ਬੈਠੇ, ਰਸਤੇ 'ਚ ਸੋਚਦੇ ਜਾਓਗੇ ਕਿ ਅਸੀਂ ਬੇਵਕੂਫੀ ਜਾਂ ਗਲਤੀ ਕੀ ਕੀਤੀ। ਇਹ ਤੋਂ ਪਹਿਲਾਂ ਕਿ ਤੁਹਾਡੇ ਨਾਲ ਕੁਝ ਮਾੜਾ ਹੋ ਜਾਏ, ਕਿਰਪਾ ਕਰਕੇ ਲੋਕਾਂ ਵੱਲ ਵੇਖ ਕੇ ਸਿੱਖ ਲਓ ਕੁਝ। ਸਮਾਜਿਕ ਢਾਂਚੇ ਨੂੰ ਚੰਗਾ ਬਣਾਉਣ ਲਈ, ਪੰਜਾਬੀਆਂ ਦੀ ਇੱਜ਼ਤ ਚੰਗੀ ਬਣਾਉਣ ਦੇ ਲਈ ਸੋਹਣਾ ਕਰਨਾ ਸ਼ੁਰੂ ਕਰੋ। ਇਹ ਗੱਡੀਆਂ ਸੜਕਾਂ ਤੇ ਭਜਾ ਭਜਾ ਕੇ ਕੋਈ ਆਪਣੇ ਆਪਣੇ ਸਟੇਟ ਦਾ ਨਾਂ ਲਿਖਿਆ ਬੈਠਾ, ਕਿਸੇ ਨੇ ਆਪਣੀ ਸਟੇਟ ਦਾ ਲਿਖਿਆ, ਇਹਦਾ ਕੀ ਮਤਲਬ ਆ? ਤੁਸੀਂ ਤੀਹ ਚਾਲੀ ਡਾਲਰ ਐਕਸਟਰਾ ਦੇ ਕੇ ਤੇ ਆਪਣੀ ਸਟੇਟ ਨੂੰ ਬਦਨਾਮ ਕਰਾਉਣਾ ਚਾਹੁੰਦੇ ਆ, ਜਾਂ ਤੁਸੀਂ ਗੱਡੀਆਂ ਗਲਤ ਚਲਾਓਗੇ? ਇੱਥੇ ਦੀ ਪੁਲਿਸ, ਕੈਨੇਡਾ ਦੀ ਪੁਲਿਸ, ਆਸਟ੍ਰੇਲੀਆ ਦੀ ਪੁਲਿਸ, ਇੰਗਲੈਂਡ ਦੀ ਪੁਲਿਸ ਤੁਹਾਨੂੰ ਵਾਚ ਕਰ ਰਹੀ ਆ ਕਿ ਤੁਸੀਂ ਕਿੰਨੀਆਂ ਕਿੰਨੀਆਂ ਗਲਤੀਆਂ ਕਰ ਰਹੇ ਆ। ਰੱਬ ਦਾ ਹੀ ਵਾਸਤਾ, ਚੰਗੇ ਬਣ ਕੇ ਰਹੋ, ਚੰਗੀਆਂ ਚੀਜ਼ਾਂ ਸਿੱਖੋ। ਜੇ ਤੁਹਾਡੇ ਮਾਂ-ਬਾਪ ਨੇ ਨਹੀਂ ਸਿਖਾਈਆਂ ਤਾਂ ਇੱਥੇ ਬਹੁਤ ਲੋਕ ਹੈਗੇ ਆ ਜਿਹੜੇ ਤੁਹਾਡੇ ਤੋਂ ਵੱਡੇ ਆ, ਪੰਜਾਬੀ ਆ, ਆਇਓ ਪਹਿਲਾਂ, ਉਹਨਾਂ ਤੋਂ ਕੁਝ ਸਿੱਖ ਲਓ ਤਾਂ ਕਿ ਕੁਰਾਹੇ ਪੈਣ ਦੀ ਬਜਾਏ ਰਾਹੇ ਪੈ ਜਾਓ। ਮੈਂ ਬਲਵੀਰ ਸਿੰਘ ਹਮੇਸ਼ਾ ਚਾਹੁੰਦਾ ਕਿ ਤੁਹਾਡੀ ਚੜ੍ਹਦੀ ਕਲਾ ਹੋਵੇ, ਤੁਸੀਂ ਇਹਨਾਂ ਦੇਸ਼ਾਂ 'ਚ ਸੈੱਟ ਹੋ ਜਾਓ। ਪਰ ਜਿੱਦਾਂ ਦੀਆਂ ਗੱਲਾਂ ਤੁਸੀਂ ਹੁਣ ਕਰ ਰਹੇ ਹੋ, ਸੈੱਟ ਹੋਣ ਵਾਲੇ ਕੰਮ ਨਹੀਂ। ਇੱਕ ਚੀਜ਼ ਚੇਤਾ ਰੱਖਿਓ, ਜਦੋਂ ਤੁਸੀਂ ਇੱਕ ਵਾਰੀ ਫੜੇ ਗਏ, ਤੁਹਾਡੇ ਤੇ ਇੱਕ ਆਫੈਂਸ ਲੱਗ ਗਈ, ਤੁਸੀਂ ਮੁੜ ਕੇ ਪੱਕੇ ਨਹੀਂ ਹੋਣਾ, ਨਾ ਤੁਹਾਨੂੰ ਸਿਟੀਜ਼ਨ ਕਰਨਾ ਇਸ ਦੇਸ਼ ਨੇ। ਇਹ ਲੜਾਈਆਂ ਝਗੜੇ ਛੱਡ ਕੇ ਸ਼ਰੀਫਾਂ ਦੀ ਤਰ੍ਹਾਂ ਇਹਨਾਂ ਸਮਾਜ ਵਿੱਚ ਵੜੋ, ਇਸ ਸਮਾਜਿਕ ਢਾਂਚੇ ਤੋਂ ਸਿੱਖੋ, ਆਪਣੇ ਕੰਮ ਲੱਭੋ, ਆਪਣੀ ਪੜ੍ਹਾਈ ਪੂਰੀ ਕਰੋ ਤਾਂ ਕਿ ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਵੱਲੋਂ ਠੰਡੀ ਹਵਾ ਆਵੇ। ਧੀਆਂ ਭੈਣਾਂ, ਮੈਂ ਆਪਣੇ ਬੱਚਿਆਂ ਨੂੰ ਇਹੀ ਸਲਾਹ ਦਊਂਗਾ, ਰੱਬ ਦਾ ਹੀ ਵਾਸਤਾ, ਇਹ ਜਿਹੜੇ ਹਫੜਾ ਦਫੜੀ ਵਾਲੇ ਕੰਮ ਬੰਦ ਕਰ ਦਿਓ। ਅਗਲੀ ਵਾਰੀ ਫਿਰ ਰੱਬ ਰਾਖਾ।